ਹੱਦ ਤੱਕ ਗਿਰ ਗਏ ਆ ਨਾ, ਕਿਸੇ ਦੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਆ। ਬਾਥਰੂਮਾਂ ਤੇ ਕੈਮਰੇ ਲਗਾਉਣ ਦਾ ਕੀ ਹੱਕ ਸੀ?
ਅੰਮ੍ਰਿਤਪਾਲ ਦੀ ਕਥਿਤ ਆਡੀਓ ਨੂੰ ਲੈ ਕੇ ਵਿਵਾਦ ਵਧਦਾ ਜਾ ਰਿਹਾ ਹੈ। ਅੰਮ੍ਰਿਤਪਾਲ ਦੇ ਮਾਪਿਆਂ ਨੇ ਹੁਣ ਭੁੱਖ ਹੜਤਾਲ ਤੇ ਬੈਠਣ ਦੀ ਚੇਤਾਵਨੀ ਦਿੱਤੀ ਹੈ। ਅੰਮ੍ਰਿਤਪਾਲ ਦੇ ਮਾਪਿਆਂ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਮੰਗ ਪੱਤਰ ਸੌਂਪਿਆ ਹੈ ਅਤੇ ਮੰਗ ਕੀਤੀ ਕਿ ਅੰਮ੍ਰਿਤਪਾਲ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ। ਮਾਪਿਆਂ ਮੁਤਾਬਕ ਅੰਮ੍ਰਿਤਪਾਲ ਦੀ ਬੈਰਕ 'ਚੋਂ ਮਿਲਿਆ ਸਮਾਨ ਖੁਦ ਜੇਲ੍ਹ ਪ੍ਰਸ਼ਾਸਨ ਨੇ ਹੀ ਰਖਵਾਇਆ ਸੀ ਤਾਂ ਕਿ ਅੰਮ੍ਰਿਤਪਾਲ ਤੇ ਇੱਕ ਹੋਰ ਕੇਸ ਬਣਾਇਆ ਜਾ ਸਕੇ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਅੰਮ੍ਰਿਤਪਾਲ ਨੂੰ ਪੰਜਾਬ ਜਲਦ ਨਾ ਲਿਆਂਦਾ ਗਿਆ ਤਾਂ ਉਹ ਭੁੱਖ ਹੜਤਾਲ ਤੇ ਬੈਠਣਗੇ।
ਤੇ ਅੱਜ ਅਸੀਂ ਡਿਪਟੀ ਨੂੰ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਵੀ ਸਾਨੂੰ ਇੱਕ ਦਿਨ 'ਚ ਚੌਵੀ ਘੰਟਿਆਂ 'ਚ ਜਿੰਨਾ ਇਹ ਫੈਸਲਾ ਜੋ ਵੀ ਦਿੰਦੇ ਆ ਉਹਦੇ ਹਿਸਾਬ ਤੇ, ਨਹੀਂ ਤੇ ਫਿਰ ਅਸੀਂ ਕਾਲ ਕਰਾਂਗੇ ਵੀ ਜੋ ਸਾਡੇ ਕੋਲ ਹੋ ਸਕੂ ਅਸੀਂ ਕਰਾਂਗੇ, ਇਕੱਠ ਕਰਾਂਗੇ, ਅਸੀਂ ਵੀ ਭੁੱਖ ਹੜਤਾਲ ਤੇ ਬਵਾਂਗੇ। ਸਾਡੀ ਲਾਸਟਿੰਗ ਵਾਰਨਿੰਗ ਇਹ ਹੀ ਆ, ਉਹਨਾਂ ਦੀ ਵੀ ਇਹ ਹੀ ਆ ਕਿ ਉਹਨਾਂ ਨੂੰ ਜੇਲ੍ਹ 'ਚ ਇੱਥੇ ਪੰਜਾਬ ਸ਼ਿਫਟ ਕੀਤਾ ਜਾਵੇ, ਭਾਵੇਂ ਕਿਸੇ ਵੀ ਖਤਰਨਾਕ ਜੇਲ੍ਹ 'ਚ ਇਹ ਲੈ ਆਉਣ, ਉੱਥੇ ਉਹਨਾਂ ਦੀ ਜਾਨ ਨੂੰ ਖਤਰਾ ਵਾ ਤੇ ਇਸ ਕਰਕੇ ਉਹਨਾਂ ਨੂੰ ਇੱਥੇ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਰਿਸਪੌਂਸ ਦਿੱਤਾ ਡਿਪਟੀ ਕਮਿਸ਼ਨਰ ਨੇ?
ਉਹ ਕਹਿੰਦੇ ਠੀਕ ਵਧੀਆ ਰਿਸਪੌਂਸ ਦਿੱਤਾ, ਉਹ ਕਹਿੰਦੇ ਤੁਹਾਡਾ ਕਰਦੇ ਹਾਂ ਇੱਕ ਦੋ ਦਿਨ ਤੱਕ, ਕੱਲ੍ਹ ਤੱਕ ਤੁਹਾਨੂੰ ਦੱਸਦੇ ਹਾਂ।
ਪਰ ਜਿਸ ਤਰ੍ਹਾਂ ਦੇ ਨਾਲ ਹੁਣ ਅ, ਭਾਈ ਅੰਮ੍ਰਿਤਪਾਲ ਸਿੰਘ ਦੀ ਕੱਲ੍ਹ ਆਡੀਓ ਆਈ ਹੈ ਕਿ ਬਾਥਰੂਮ 'ਚ ਉਹਨਾਂ ਦੇ ਸੈੱਲ 'ਚ ਅ, ਜਿਹੜੇ ਗੁਪਤ ਕੈਮਰੇ ਲਗਾਏ ਗਏ ਹੈ, ਜੋ ਉਹਨਾਂ ਨੇ ਡਿਸਟ੍ਰਿਕਟ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਦਿਖਾਏ ਹੈ, ਕੀ ਸਮਝਦੇ ਹੋ ਇਸ ਇਸ ਦੇ ਪਿੱਛੇ ਕੀ ਵਜ੍ਹਾ?
ਹਾਂਜੀ ਹਾਂਜੀ ਇਹ ਤੇ ਬੜੀ ਕਿ- ਕਿਤੇ ਘਿਨਾਉਣੀ ਹੱਦ ਤੱਕ ਗਿਰ ਗਏ ਆ ਨਾ, ਕਿਸੇ ਦੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਆ। ਬਾਥਰੂਮਾਂ ਤੇ ਕੈਮਰੇ ਲਗਾਉਣ ਦਾ ਕੀ ਹੱਕ ਸੀ? ਰੂਮ 'ਚ ਵੀ ਲਵਾਉਣਾ ਉਹਨਾਂ ਨੂੰ ਦੱਸੋ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਹੇਠ ਜੇ, ਜੇ ਕੈਮਰੇ ਕਮਰੇ 'ਚ ਵੀ ਲਵਾਉਣਾ ਚਾਹੁੰਦੇ ਜੇ, ਬਾਥਰੂਮਾਂ 'ਚ ਕੈਮਰੇ ਲਵਾਉਣ ਦਾ ਕੀ ਕੰਮ ਸੀ? ਬਾਕੀ ਇੱਕ ਸੂਈ ਤੱਕ ਇਹ ਅੰਦਰ ਜਾਣ ਨਹੀਂ ਦਿੰਦੇ, ਤਿੰਨ ਤਿੰਨ ਵਾਰੀ ਸਾਡੀ ਤਲਾਸ਼ੀ ਕਰਕੇ ਸਾਨੂੰ ਅੰਦਰ ਲੰਘਾਉਂਦੇ, ਉੱਥੇ ਕੈਮਰੇ ਤੇ ਫੋਨ ਕਿੱਥੋਂ ਚਲੇ ਗਏ?
ਡੀਜੀਪੀ ਅਸਾਮ ਦੇ ਜਿਹੜੇ ਉਹ ਇੱਕ ਪੋਸਟ ਪਾਉਂਦੇ ਆ ਕਿ ਸੈੱਲ ਦੇ ਵਿੱਚੋਂ ਆਹ ਇਤਰਾਜ਼ਯੋਗ ਵਸਤਾਂ, ਮੋਬਾਈਲ, ਰਿਮੋਟ ਕੰਟਰੋਲ, ਆਹ ਚੀਜ਼ਾਂ ਮਿਲੀ ਹੈ, ਬਾਅਦ ਚੋਂ ਪਤਾ ਲੱਗਦਾ ਕਿ ਆਪ ਪਲਾਟ ਕੀਤੇ ਆ।
ਉਹ ਸਾਰਾ ਕੁਛ ਉਹਨਾਂ ਨੇ ਆਪ ਹੀ ਰੱਖ ਕੇ ਕੀਤਾ ਵਾ, ਅੰਦਰ ਇੱਕ ਸੂਈ ਤੱਕ ਨਹੀਂ ਜਾਣ ਦਿੰਦੇ।
ਮਤਲਬ ਸਾਹਮਣੇ ਦੇਖ ਕੇ।
ਤਿੰਨ ਵਾਰੀ ਸਾਡੀ ਤਲਾਸ਼ੀ ਹੁੰਦੀ ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਆ। ਉਹ ਸਾਰਾ ਨੇ ਉਹਨਾਂ ਨੇ ਆਪ ਹੀ ਰੱਖ ਕੇ, ਕਿਉਂਕਿ ਐਨਐਸਏ ਖਤਮ ਹੋਣ ਵਾਲੀ, ਇਹਨਾਂ ਦਾ ਕੋਈ ਹੋਰ ਪਲਾਨ ਆ ਤੇ ਉਹ ਇਹ ਆਪ ਹੀ ਸਾਰਾ ਸਮਾਨ ਰੱਖ ਕੇ ਤੇ ਉੱਥੇ ਆਪ ਹੀ ਫੋਟੋ ਖਿੱਚ ਕੇ ਰਹੇ।
ਸ਼ੁੱਕਰਵਾਰ ਤੋਂ ਬਾਅਦ ਅੱਜ ਤੱਕ ਪਰਿਵਾਰ ਦੀ ਫੋਨ ਤੇ ਗੱਲਬਾਤ ਨਹੀਂ ਕਰਵਾਈ ਜਾ ਰਹੀ।
ਕੱਲ੍ਹ ਥੋੜ੍ਹੀ ਜਿਹੀ ਗੱਲਬਾਤ ਹੋਈ ਸੀ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ, ਉਹਨਾਂ ਨੇ ਦੱਸਿਆ ਕਿ ਅਸੀਂ ਭੁੱਖ ਹੜਤਾਲ ਤੇ ਆ, ਦੋ ਤਿੰਨ ਜਾਣੇ ਵਿੱਚ ਜ਼ਿਆਦਾ ਸੀਰੀਅਸ ਵੀ ਆ।
ਉਧਰ ਅੰਮ੍ਰਿਤਪਾਲ ਦੇ ਸਮਰਥਕਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਭੁੱਖ ਹੜਤਾਲ ਤੇ ਬੈਠੇ ਨੌਜਵਾਨਾਂ ਨੂੰ ਕੁਝ ਵੀ ਹੁੰਦਾ ਹੈ ਤਾਂ ਇਸ ਦਾ ਖਾਮਿਆਜ਼ਾ ਸਰਕਾਰਾਂ ਨੂੰ ਭੁਗਤਣਾ ਪਏਗਾ। ਉਹਨਾਂ ਕਿਹਾ ਹੈ ਕਿ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਸੜਕਾਂ ਜਾਮ ਕਰਕੇ ਜਾਂ ਫਿਰ ਹੋਰ ਅਜਿਹੇ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋਣਗੇ।
ਤੇ ਉਹ ਹੁਣ ਤਾਂ ਹੀ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਵਾ। ਹੁਣ ਵੇਖੋ ਇਹਨਾਂ ਦਾ ਕੱਲ੍ਹ ਤੱਕ ਫੈਸਲਾ ਅਸੀਂ ਵੇਖਦੇ ਆ ਵੀ ਇਹ ਕੀ ਕਰਦੇ।
ਕੀ ਹੁਣ ਭਾਈ ਸਾਹਿਬ ਦਾ ਕੀ ਫੈਸਲਾ ਹੈ, ਭੁੱਖ ਹੜਤਾਲ ਕਦੋਂ ਤੱਕ ਜਾਰੀ?
ਭਾਈ ਸਾਹਿਬ ਨੇ ਕਿਹਾ ਕਿ ਮੈਨੂੰ ਪੰਜਾਬ ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ, ਸਾਨੂੰ ਸਾਨੂੰ ਇੱਥੇ ਖਤਰਾ ਵਾ, ਅਸੀਂ ਫੇਰ ਹੀ ਅੰਨ ਪਾਣੀ ਛਕਾਂਗੇ ਜਦੋਂ ਸਾਨੂੰ ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਜੇ ਸਰਕਾਰ ਤੁਹਾਡਾ ਸਾਥ ਨਹੀਂ ਦੀ, ਤੁਹਾਡੀ ਮੰਗ ਨਹੀਂ ਮੰਨਦੀ, ਤਾਂ ਅੱਗੇ ਤੁਸੀਂ ਤੁਹਾਡਾ ਕੀ
ਫਿਰ ਅਸੀਂ ਵੀ ਭੁੱਖ ਹੜਤਾਲ ਤੇ।
ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਸਾਰੀ ਸੰਗਤ ਨੂੰ ਕਾਲ ਦੇਵਾਂਗੇ, ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ।
ਭੈਣ ਜੀ, ਕੋਈ ਤੁਹਾਡੇ ਕੋਲ ਪੋਲੀਟੀਕਲ ਅਧਿਕਾਰੀ ਜਾਂ ਕੋਈ ਸਰਕਾਰ ਵੱਲੋਂ ਕੋਈ ਸੁਨੇਹਾ ਆਇਆ ਇਸ ਮਸਲੇ ਦੇ ਉੱਤੇ?
ਅਜੇ ਕੋਈ ਨਹੀਂ ਆਇਆ ਸਾਡੇ ਕੋਲ, ਦੂਜੇ ਸਾਡੇ ਨਾਲ ਬਥੇਰੀ ਜਥੇਬੰਦੀਆਂ, ਅਸੀਂ ਆਪਣੀ ਮਤਲਬ ਕਿ ਕਾਲ ਦੇਵਾਂਗੇ, ਕੱਲ੍ਹ ਤੱਕ ਇਹਨਾਂ ਦਾ ਫੈਸਲੇ ਦੀ ਵੇਟ ਕਰਦੇ ਹਾਂ, ਫਿਰ ਅਸੀਂ ਵੀ ਭੁੱਖ ਹੜਤਾਲ ਤੇ ਬਹਿ ਜਾਂਗੇ।
ਡੀਸੀ ਸਾਹਿਬ ਨੇ ਕੀ ਕਿਹਾ ਅੱਜ ਤੁਹਾਨੂੰ ਮਿਲ ਕੇ?
ਡੀਸੀ ਸਾਹਿਬ ਨੇ ਕਿਹਾ ਵੀ ਮੈਂ ਕਰਦਾ ਵਾਂ, ਜਿੰਨੀ ਵੀ ਸਾਡੇ ਕੋਲ ਹੋ ਸਕਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ, ਕੱਲ੍ਹ ਤੱਕ ਤੁਹਾਨੂੰ ਦਿੰਦੇ ਇਹਦਾ ਰਿਜ਼ਲਟ।
ਤੁਹਾਡੀ ਕੋਈ ਉਮੀਦ ਜਾਗਦੀ ਹੈ ਅੱਜ ਇਸ ਤਰ੍ਹਾਂ
ਉਹਨਾਂ ਨੇ, ਡੀਸੀ ਸਾਹਿਬ ਨੇ ਇਹ ਕਿਹਾ ਕਿ ਵਿਦਨ ਵਨ ਆਵਰ ਜੋ ਵੀ ਤੁਹਾਡੀ ਡਿਮਾਂਡ ਆ, ਇਹ ਮੈਂ ਉੱਪਰ ਸੈਕਟਰੀ ਹੋਮ ਨੂੰ ਪਹੁੰਚਾ ਦਿਆਂਗਾ, ਕਾਰਵਾਈ ਸਰਕਾਰ ਨੇ ਕਰਨੀ ਆ, ਮੈਂ ਸਿਫਾਰਿਸ਼ ਕਰਾਂਗਾ ਵੀ ਹਾਲਾਤ ਵਿਗੜ ਸਕਦੇ ਆ। ਇਹ ਡੀਸੀ ਸਾਹਿਬ ਨੇ ਗੱਲ ਸੌਰੀ।
ਪਰ ਤੁਹਾਡੇ ਰਾਹੀਂ ਤੁਹਾਡੇ ਰਾਹੀਂ ਪਰਿਵਾਰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਭਗਵੰਤ ਮਾਨ ਦੀ ਗਵਰਨਮੈਂਟ ਹੈ, ਅਸੀਂ ਉਹਨੂੰ ਵੀ ਅੱਜ ਡੀਸੀ ਸਾਹਿਬ ਦੀ ਕੋਠੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਦੋਂ ਇਲੈਕਸ਼ਨਾਂ ਸਿਰ ਤੇ ਆਉਂਦੀਆਂ ਹੈ, ਉਦੋਂ ਹੀ ਪੁਲਵਾਮਾ ਹੁੰਦਾ ਹੈ, ਉਦੋਂ ਹੀ ਸਾਰੀਆਂ ਸਟ੍ਰੈਟਜੀ ਰਚੀ ਜਾਂਦੀ ਹੈ। ਕੇਂਦਰ ਜਿਹੜਾ ਹੈ ਉਹ ਉਸ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅੱਜ ਤੱਕ ਕਿਸੇ ਦੇ ਬਾਥਰੂਮ ਦੇ ਵਿੱਚ ਕੈਮਰੇ ਨਹੀਂ ਲਾਏ, ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਕੈਮਰੇ ਲਾ ਕੇ ਕੀ ਸਟ੍ਰੈਟਜੀ ਰਚ ਰਿਹਾ ਹੈ, ਕੀ ਇੱਕ ਸਟੇਜ ਨੈਰੇਟਿਵ ਸਿਰਜ ਰਹੀ ਹੈ। ਉਹਦਾ ਮਤਲਬ ਇਹ ਹੈ ਕਿ ਜਦੋਂ ਐਨ ਐਸ ਏ ਖਤਮ ਹੋਊਗੀ, ਜਾਂ ਤਾਂ ਇੱਕ ਨਵਾਂ ਕੇਸ ਬਣਾ ਕੇ ਇਹਨਾਂ ਨੂੰ ਇੱਥੇ ਡਿਬਰੂਗੜ੍ਹ ਦੀ ਜੇਲ੍ਹ 'ਚ ਰੱਖਿਆ ਜਾਊਗਾ, ਤੇ ਜਾਂ ਫਿਰ ਇਹ ਜਦੋਂ ਸਿੱਖੀ ਦਾ ਪ੍ਰਚਾਰ ਜਾ ਕੇ ਫਿਰ ਦੁਬਾਰਾ ਉਸ ਪ੍ਰਚਾਰ ਨੂੰ ਆਰੰਭ ਕਰਨਗੇ ਤੇ ਅਸੀਂ ਇਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹ ਲੀਕ ਕਰਕੇ, ਜੋੜ-ਜੋੜ ਕੇ ਸੋਸ਼ਲ ਮੀਡੀਆ ਦੇ ਰਾਹੀਂ ਕਰੋੜਾਂ ਰੁਪਈਆ ਖਰਚ ਕਰਕੇ ਤੇ ਸਿੱਖੀ ਕਿਰਦਾਰ ਨੂੰ ਢਾਹ ਲਾ ਦਈਏ। ਸੋ ਇਹ ਸਾਰੀ ਨੈਟ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹਨੂੰ ਅਸੀਂ ਚੰਗੀ ਤਰ੍ਹਾਂ ਬੁੱਝ ਚੁ ਬੁੱਝ ਚੁੱਕੇ ਜਾਣਦੇ ਹਾਂ ਔਰ ਪਰਿਵਾਰ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਹੁਣ ਜੇ ਅੱਜ ਡੀਸੀ ਸਾਹਿਬ ਨੇ ਆਪਣਾ ਮੈਸੇਜ ਉਧਰ ਨੂੰ ਭੇਜ ਦੇਣਾ ਹੈ, ਉਧਰੋਂ ਕੀ ਰਿਕਮੈਂਡੇਸ਼ਨ ਆਉਂਦੀ ਹੈ ਤੇ ਮੁੱਖ ਮੰਤਰੀ ਕੀ ਇਹਦੇ ਤੇ ਕੰਮ ਕਰਦਾ ਹੈ। ਜੇ ਮੁੱਖ ਮੰਤਰੀ ਨੇ ਨਾ ਆਪਣਾ ਬਣਦਾ ਇੱਥੇ ਰੋਲ ਅਦਾ ਕੀਤਾ, ਇਹ ਸਮਝਿਆ ਕਿ ਅੰਮ੍ਰਿਤਪਾਲ ਫਿਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਰਵੇ, ਤੇ ਜਿਹੜੀਆਂ ਜਥੇਬੰਦੀਆਂ ਹੈ, ਪਰਿਵਾਰ ਨੇ ਜੋ ਕਾਲ ਦਿੱਤੀ, ਜੋ ਪਰਿਵਾਰ ਨੇ ਸਾਨੂੰ ਹੁਕਮ ਦਿੱਤਾ ਵੀ ਆਪਾਂ ਆਹ ਕੰਮ ਕਰਨਾ ਹੈ, ਤੇ ਸਾਰੀਆਂ ਜਥੇਬੰਦੀਆਂ ਉੱਥੇ ਡਟ ਕੇ ਖੜਨਗੀਆਂ, ਭਾਵੇਂ ਸਾਨੂੰ ਸੜਕਾਂ ਬੰਦ ਕਰਨੀਆਂ ਪੈਣ, ਭਾਵੇਂ ਸਾਨੂੰ ਜੋ ਵੀ ਕਰਨਾ ਪਵੇ, ਪਰ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ, ਜ਼ਿੰਮੇਵਾਰ ਸਰਕਾਰ ਹੋਊਗੀ। ਜੇ ਸਾਡੇ ਨੌਜਵਾਨ ਜਿਹੜੇ ਕਈ ਤਿੰਨ ਜ਼ਿਆਦਾ ਸੀਰੀਅਸ ਹੈ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ, ਉਹਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਊਗਾ। ਇਹ ਨਾ ਕਵੇ ਮੋਦੀ ਸਾਹਿਬ ਕਿ ਮੈਂ ਇੱਥੇ ਯਾਤਰਾ ਲੈ ਕੇ ਆ ਜਾਊਂਗਾ, ਮੈਂ ਇੱਥੇ ਆਹ ਕਰ ਲੂੰਗਾ, ਪੰਜਾਬ ਦੀ ਧਰਤੀ ਤੇ ਵੜਨਾ ਔਖਾ ਹੋ ਜਾਊਗਾ ਜੇ ਸਾਡੇ ਨੌਜਵਾਨਾਂ ਦਾ ਵਾਲ ਵੀ ਵਿੰਗਾ ਹੋਇਆ। ਤੇ ਅੱਜ ਮੈਂ ਪਰਿਵਾਰ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਵੇਟ ਜ਼ਰੂਰ ਕਰਾਂਗੇ, ਪਰ ਕਿਸੇ ਹੱਦ ਤੱਕ ਪ੍ਰਸ਼ਾਸਨ ਤੇ ਸਰਕਾਰ ਆਪਣਾ ਰੋਲ ਅਦਾ ਕਰੇ, ਨਹੀਂ ਤੇ ਫਿਰ ਜਿਹੜਾ ਪਰਿਵਾਰ ਸਾਨੂੰ ਹੁਕਮ ਕਰੂਗਾ ਉਹਦੇ ਤੇ ਸਾਰੀਆਂ ਜਥੇਬੰਦੀਆਂ ਪੂਰਾ ਉਤਰਨ।
ਇਸ ਦੌਰਾਨ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਵੀ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਮੌਜੂਦ ਰਹੇ, ਜਿਨ੍ਹਾਂ ਮੁਤਾਬਕ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਗਿਆ, ਜਿਸ 'ਚ ਇਹ ਦਾਅਵਾ ਕੀਤਾ ਗਿਆ ਹੈ ਕਿ ਡਿਬਰੂਗੜ੍ਹ ਜੇਲ੍ਹ 'ਚ ਅੰਮ੍ਰਿਤਪਾਲ ਦੀ ਜਾਨ ਨੂੰ ਖਤਰਾ ਹੈ ਅਤੇ ਐਨਐਸਏ ਤਹਿਤ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਵੀ ਰੱਖਿਆ ਜਾ ਸਕਦਾ ਹੈ, ਜਿਸ ਲਈ ਜ਼ਿਲ੍ਹਾ ਮੈਜਿਸਟ੍ਰੇਟ ਜਲਦ ਤੋਂ ਜਲਦ ਸਰਕਾਰ ਨੂੰ ਲਿਖ ਕੇ ਭੇਜਣ।
ਕਾਨੂੰਨ ਇਸ ਮਾਮਲੇ 'ਚ ਇਹ ਕਹਿੰਦਾ ਜੀ ਕਿ ਉਹਨਾਂ ਦੇ ਖਿਲਾਫ ਜਿਹੜੀ ਕੋਈ ਵੀ ਕਾਰਵਾਈ ਨਹੀਂ ਹੋ ਸਕਦੀ ਜਿਹੜੀ ਜਿਸ ਕਿਸਮ ਦੇ ਉਹਨਾਂ ਦਾ ਐਲੀਗੇਸ਼ਨ ਲਾਇਆ ਜਾਏ। ਪਰ ਜਿਹੜਾ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੈ, ਜਿਹੜਾ ਕਾਨੂੰਨ ਇਹ ਗੱਲ ਕਹਿੰਦਾ ਕਿ ਤੁਸੀਂ ਕਿਸੇ ਦੀ ਪ੍ਰਾਈਵੇਸੀ ਦੇ ਵਿੱਚ ਜਿਹੜੀ ਆ ਦਖਲਅੰਦਾਜ਼ੀ ਨਹੀਂ ਕਰ ਸਕਦੇ। ਹੁਣ ਇਹਦੋਂ ਵੱਡੀ ਪ੍ਰਾਈਵੇਸੀ ਕਿਸੇ ਦੀ ਕੋਈ ਨਹੀਂ ਹੈਗੀ ਭਈ ਉਹਦੇ ਬੈੱਡਰੂਮ ਦੀ, ਉੱਥੇ ਕੈਮਰੇ ਲਾਏ ਹੋਣ ਜਿੱਥੇ ਉਹਨਾਂ ਨੂੰ ਤੁਸੀਂ ਬਾਰਕ ਦੇ ਵਿੱਚ ਰੱਖਿਆ, ਤੁਸੀਂ ਉਹਨਾਂ ਦੇ ਬਾਥਰੂਮ ਦੇ ਵਿੱਚ ਕੈਮਰੇ ਲਾਏ ਹੋਣ, ਇਹਦੇ ਨਾਲੋਂ ਵੱਡੀ ਘਟੀਆ ਗੱਲ ਕੀ ਹੋ ਸਕਦੀ ਹੈ?
ਪਰ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਪੰਜਾਬ ਲਿਆਇਆ ਜਾ ਸਕਦਾ?
ਕਾਨੂੰਨ ਦੇ ਮੁਤਾਬਕ ਤੇ ਵੇਖੋ, ਪੰਜਾਬ ਕਿਉਂ ਨਹੀਂ ਲਿਆ ਜਾ ਸਕਦਾ? ਬਲੂ ਸਟਾਰ ਤੋਂ ਬਾਅਦ ਕਿੰਨੀਆਂ ਐਨ ਐਸ ਏ ਲੱਗੀਆਂ ਨੇ, ਸਾਰੀਆਂ ਤੇ ਪੰਜਾਬ ਦੀਆਂ ਜੇਲ੍ਹਾਂ 'ਚ ਲੱਗੀਆਂ ਨੇ। ਕੋਈ ਜ਼ਰੂਰੀ ਨਹੀਂ ਮੈਂ ਐਨ ਐਸ ਏ ਦੇ ਵਿੱਚ ਉਹਨਾਂ ਨੂੰ ਉੱਥੇ ਸੁੱਟਿਆ ਜਾਣਾ। ਕੋਈ ਇਹੋ ਜਿਹਾ ਮਸਲਾ ਨਹੀਂ ਉਹਨੂੰ ਪੰਜਾਬ ਨਹੀਂ ਲਿਆਇਆ। ਪੰਜਾਬ ਲਿਆਉਣਾ ਤੇ ਇੱਕ ਇੱਕ ਪੈਨ ਦੀ ਨੋਕ ਦੀ ਗੱਲ ਹੈ।
ਹੂੰ, ਉਹ ਕੌਣ ਲਿਖੇਗਾ?
ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ 'ਚ ਲਿਖਣਗੇ।
ਤੇ ਡਿਸਟ੍ਰਿਕਟ ਅੰਮ੍ਰਿਤਸਰ ਤੇ ਤੇ ਤੁਸੀਂ ਇਹਦੇ ਵਾਸਤੇ ਐਜ਼ ਏ ਐਡਵੋਕੇਟ ਤੁਸੀਂ ਸ਼੍ਰੋਮਣੀ ਕਮੇਟੀ ਵੱਲੋਂ ਕੀ?
ਅਸੀਂ ਅੱਜ ਇਹੋ ਹੀ ਦਿੱਤਾ ਜੀ, ਆਪਣਾ ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ, ਉਹ ਇਹ ਦਿੱਤਾ ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਉੱਥੇ।
ਹੂੰ
ਵੇਖੋ, ਇੱਕ ਬਿਜ਼ਨਸ ਹੋਣਾ ਵੋਟਾਂ ਦਾ ਆ ਆਉਣ ਵਾਲੀ ਕਮਿੰਗ ਇਲੈਕਸ਼ਨ ਦੇ ਵਿੱਚ, ਉਸ ਬਿਜ਼ਨਸ ਦੇ ਵਿੱਚ ਜਿਹੜਾ ਨਾ ਜਿਵੇਂ ਚੁਰਾਸੀ ਦੇ ਵਿੱਚ ਕਾਂਗਰਸ ਨੇ ਸਿੱਖਾਂ ਨੂੰ ਇੱਕ ਪੱਤੇ ਵਜੋਂ ਵਰਤਿਆ ਸੀ ਨਾ, ਉਸ ਤਰ੍ਹਾਂ ਇਹ ਬਿਜ਼ਨਸ ਵੋਟਾਂ ਦਾ ਹੋਣਾ, ਜਿਹਦੇ ਵਿੱਚ ਮਤਲਬ ਵੀ ਸਾਨੂੰ ਖਦਸ਼ਾ ਉਹਨਾਂ ਦਾ ਕੋਈ ਵੀ ਨੁਕਸਾਨ ਉੱਥੇ ਜਾਨੀ ਨੁਕਸਾਨ ਹੋ ਸਕਦਾ, ਉਹਨਾਂ ਨੂੰ ਉੱਥੇ ਕੋਈ ਹੋਰ ਕਿਸਮ ਦੀ ਕੋਈ ਨਵੀਂ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਉਸ ਜੇਲ੍ਹ ਦੇ ਵਿੱਚ, ਵੀ ਉਹਨਾਂ ਨੂੰ ਇੱਥੇ ਨਾ ਆਉਣ ਦਿੱਤਾ ਜਾਵੇ। ਤੁਸੀਂ
ਪਹਿਲੇ ਕਾਨੂੰਨ 'ਚ ਹੋਇਆ ਕਿ ਕਦੀ ਇੱਦਾਂ ਇੱਧਰ ਸ਼ਿਫਟਿੰਗ ਹੋਈ ਹੋਵੇ?
ਕਦੀ ਅਜੇ ਤੱਕ ਇਸ ਤਰ੍ਹਾਂ ਨਹੀਂ ਹੋਇਆ ਜੀ।
ਨਹੀਂ, ਸ਼ਿਫਟਿੰਗ ਹੋ ਸਕਦੀ ਪਹਿਲੇ ਕਾਨੂੰਨ 'ਚ ਹੋਈ ਹੈ
ਸ਼ਿਫਟਿੰਗ ਦੇ ਉੱਤੇ ਮਸਲਾ ਹੀ ਕੋਈ ਨਹੀਂ ਜੀ, ਸ਼ਿਫਟਿੰਗ ਤੇ ਜਦੋਂ ਮਰਜ਼ੀ ਕੀਤੀ ਜਾ ਸਕਦੀ, ਸ਼ਿਫਟਿੰਗ ਦਾ ਕੋਈ ਮਸਲਾ ਨਹੀਂ ਹੈਗਾ।
ਜੀ।
ਇਹ ਜਿਹੜਾ ਮੰਨ ਲਓ ਮੈਂ ਕੰਮ ਕਰ ਸਕਦਾ, ਉਹਨੂੰ ਵਾਪਸ ਕਿਉਂ ਨਹੀਂ ਕਰ ਸਕਦਾ? ਮੈਂ ਇੱਕ ਬੰਦੇ ਨੂੰ ਨੌਕਰੀ ਦੇ ਸਕਦਾ, ਪੰਜਾਬ ਸਰਕਾਰ ਉਹਨਾਂ ਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜ ਸਕਦੀ, ਡਿਬਰੂਗੜ੍ਹ ਤੋਂ ਜੇਲ੍ਹ ਕਿਉਂ ਨਹੀਂ ਇੱਥੇ ਲੈ ਸਕਦੀ ਜੀ?
ਮਸਲਾ ਤੇ ਪੰਜਾਬ ਸਰਕਾਰ ਦੇ ਨਾਲ ਜੁੜਿਆ ਨਾ।
ਡਿਬਰੂਗੜ੍ਹ ਵਾਲਿਆਂ ਨੇ ਥੋੜ੍ਹਾ ਉਹਨਾਂ ਦੀ ਮੰਗ ਕੀਤੀ ਵੀ ਸਾਡੇ ਕੋਲ ਭੇਜੋ।
ਅੱਜ ਡਿਪਟੀ ਕਮਿਸ਼ਨਰ ਨੇ ਕੀ ਕਿਹਾ ਫਿਰ ਤੁਹਾਨੂੰ?
ਉਹਨਾਂ ਨੇ ਤੇ ਵੇਖੋ, ਉਹਨਾਂ ਨੇ ਕਿਹਾ ਵੀ ਇਹ ਮੈਂ ਜਿਹੜਾ ਹੁਣੇ ਚੀਫ ਸੈਕਟਰੀ ਨੂੰ, ਸੀ ਐਮ ਤੇ ਹੋਮ ਸੈਕਟਰੀ ਨੂੰ ਇਹ ਜਿਹੜਾ ਤੁਹਾਡਾ ਮੰਗ ਪੱਤਰ ਹੁਣੇ ਹੀ ਜਿਹੜਾ ਕਨਵੇ ਕਰ ਦੇਣ ਲੱਗੇ ਆ, ਤੇ ਵਿਦ ਨੋ ਟਾਈਮ ਜਿਹੜਾ ਜਦੋਂ ਵੀ ਇਹਦਾ ਜਵਾਬ ਆ ਗਿਆ ਅਸੀਂ ਤੁਹਾਨੂੰ ਕਨਵੇ ਕਰ ਦਿਆਂਗੇ।
ਤੇ ਅੰਮ੍ਰਿਤਪਾਲ ਦੀ ਬੀਤੇ ਕੱਲ੍ਹ ਤੋਂ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ 'ਚ ਉਹਨਾਂ ਦਾਅਵਾ ਕੀਤਾ ਸੀ ਕਿ ਉਹਨਾਂ ਨੂੰ ਜੇਲ੍ਹ ਅੰਦਰ ਮਰਵਾਇਆ ਜਾ ਸਕਦਾ ਹੈ, ਜਦਕਿ ਉਹਨਾਂ ਦੀ ਬੈਰਕ ਦੇ ਬਾਥਰੂਮ ਅੰਦਰ ਸਪਾਈ ਕੈਮ ਯਾਨੀ ਕਿ ਖੂਫੀਆ ਕੈਮਰੇ ਲਾਏ ਗਏ ਨੇ, ਜਦਕਿ ਜੇਲ੍ਹ ਅੰਦਰ ਤਲਾਸ਼ੀ ਦੌਰਾਨ ਅੰਮ੍ਰਿਤਪਾਲ ਦੀ ਬੈਰਕ 'ਚੋਂ ਮੋਬਾਈਲ ਫੋਨ, ਸਿਮ ਕਾਰਡ ਅਤੇ ਹੋਰ ਸਮਾਨ ਮਿਲਣ ਦੀਆਂ ਖਬਰਾਂ ਵੀ ਆਈਆਂ ਨੇ, ਜਿਸ ਤੋਂ ਬਾਅਦ ਹੁਣ ਪਰਿਵਾਰ ਨੇ ਅੰਮ੍ਰਿਤਪਾਲ ਨੂੰ ਪੰਜਾਬ ਸ਼ਿਫਟ ਕਰਨ ਦੀ ਮੰਗ ਕੀਤੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.